ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਾਧ ਸੰਗਤ ਜੀ ਫਤਿਹ ਆ, ਇਹ ਤਾਂ ਕਰਕੇ ਬੁਲਾਈ ਜਾਂਦੀ ਆ ਵਾਹਿਗੁਰੂ ਜੀ ਕਾ ਖਾਲਸਾ। ਖਾਲਸ ਖਾਲਸਾ ਸ਼ਬਦ ਸਾਡੇ ਮੂੰਹੋਂ ਨਿਕਲੇ। ਖਾਲਸ ਦਾ ਅਰਥ ਕੀ ਹੁੰਦਾ ਵਾ? ਪਿਓਰ, ਸ਼ੁੱਧ। ਜਿਵੇਂ ਦੇਸੀ ਘਿਓ ਦੇ ਨਾਲ ਵੀ ਇਹ ਸ਼ਬਦ ਸੰਬੰਧਿਤ ਆ, ਖਾਲਸ ਦੇਸੀ ਘਿਓ, ਖਾਲਸ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਾ ਹੋਵੇ। ਖਾਲਸ ਸ਼ਬਦ ਜ਼ਮੀਨ ਦੇ ਨਾਲ ਵੀ ਜੁੜਦਾ ਵਾ। ਜਿਹੜੀ ਜ਼ਮੀਨ ਸਿੱਧੀ ਬਾਦਸ਼ਾਹ ਦੇ ਅੰਡਰ ਹੋਵੇ, ਉਹਨੂੰ ਕਹਿੰਦੇ ਨੇ ਖਾਲਸਾਈ ਜ਼ਮੀਨ ਕਹਿੰਦੇ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਜਿਹਦਾ ਸੰਬੰਧ ਸਿੱਧਾ ਮਾਲਕ ਦੇ ਨਾਲ ਹੋਵੇ, ਸਿੱਧਾ ਬਾਦਸ਼ਾਹ ਦੇ ਪ੍ਰਬੰਧ ਦੇ ਅਧੀਨ ਜ਼ਮੀਨ ਹੋਵੇ, ਉਹਨੂੰ ਕਹਿੰਦੇ ਸੀ ਖਾਲਸ ਜ਼ਮੀਨ। ਖਾਲਸ ਦਾ ਅਰਥ ਹੁੰਦਾ ਪਿਓਰ, ਸ਼ੁੱਧ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਾ ਹੋਵੇ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਸ਼ੁੱਧੀ ਨਾ ਹੋਵੇ, ਜਿਹੜਾ ਸ਼ੁੱਧ ਹੋਵੇ ਉਹਨੂੰ ਕਹਿੰਦੇ ਨੇ ਖਾਲਸਾ। ਬਾਰ-ਬਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਾਰ-ਬਾਰ ਖਾਲਸਾ ਸ਼ਬਦ ਕਹਿ ਕੇ ਸਾਨੂੰ ਪੱਕਾ ਹੋ ਜਾਵੇ ਵੀ ਅਸੀਂ ਵੀ ਖਾਲਸ ਬਣਨਾ ਵਾ, ਅਸੀਂ ਵੀ ਪਿਓਰ ਬਣਨਾ ਵਾ, ਸਾਡੇ ਵਿੱਚ ਵੀ ਕੋਈ ਐਬ, ਕੋਈ ਭੈੜ, ਕੋਈ ਔਗਣ ਰਹਿਣ ਨਾ। ਉਹ ਕਹਿੰਦੇ ਵੀ ਜਿਹੜਾ ਸ਼ਬਦ ਬਾਰ-ਬਾਰ ਕਹੀ ਜਾਈਏ, ਬਾਰ-ਬਾਰ ਕਹੀ ਜਾਈਏ, ਸਾਡੇ ਉੱਤੇ ਹੌਲੀ-ਹੌਲੀ ਕਰਕੇ ਉਹਦਾ ਅਸਰ ਹੋਣ ਲੱਗ ਜਾਂਦਾ। ਬਾਰ-ਬਾਰ ਖਾਲਸ ਕਹਿ ਕਹਿ ਕੇ, ਬਾਰ-ਬਾਰ ਖਾਲਸਾ ਕਹਿ ਕਹਿ ਕੇ ਅਸੀਂ ਪੱਕੇ ਹੋ ਜਾਈਏ, ਸਾਨੂੰ ਪਤਾ ਚੱਲ ਜਾਵੇ ਸਾਡੀ ਅੰਸ਼ ਕੀ ਆ।
ਇੱਕ ਵਾਰੀ ਕੀ ਹੋਇਆ, ਇੱਕ ਆਜੜੀ ਸੀ, ਉਹਦੀਆਂ ਬਹੁਤ ਸਾਰੀਆਂ ਭੇਡਾਂ ਸਨ। ਉਹ ਭੇਡਾਂ ਨੂੰ ਚਰਾਉਣ ਵਾਸਤੇ ਜੰਗਲ ਬੀਆਬਾਨ ਦੇ ਵਿੱਚ ਗਿਆ। ਸੈਂਕੜੇ ਭੇਡਾਂ, ਇਕੱਲੀ ਇਕੱਲੀ ਤੇ ਉਹਨੂੰ ਥੋੜ੍ਹਾ ਪਛਾਣ ਸੀ। ਲਓ ਜੀ, ਹੋਇਆ ਕੀ, ਭੇਡਾਂ ਨੂੰ ਜੰਗਲ ਬੀਆਬਾਨ ਵਿੱਚ ਚਾਰ ਕੇ ਤੇ ਵਾਪਸ ਆਪਣੇ ਵਾੜੇ ਦੇ ਵਿੱਚ ਲੈ ਆਇਆ। ਨਿੱਕੀ ਨਿੱਕੀ ਮਿੱਟੀ ਕੱਚੀ ਕੰਧ ਕੀਤੀ ਹੁੰਦੀ ਸੀ, ਉਹਦੇ ਅੱਗੇ ਇੱਕ ਦਰਵਾਜ਼ਾ ਹੁੰਦਾ ਸੀ ਤੇ ਅੱਗੇ ਕੋਈ ਮੋੜੀਆਂ ਇਤਿਆਦਿਕ, ਕੋਈ ਡੰਡਾ ਬਾਂਸ ਆਦਿਕ ਲਾ ਕੇ ਉਹਦਾ ਗੇਟ ਬੰਦ ਕਰਦੇ ਸੀ। ਸਾਰੀਆਂ ਭੇਡਾਂ ਨੂੰ ਅੰਦਰ ਤਾੜ ਦਿੰਦੇ ਸੀ। ਉਹ ਜਿਹਦੀਆਂ ਭੇਡਾਂ ਸੀ ਸੌ ਦੋ ਸੌ ਸੈਂਕੜਿਆਂ ਦੇ ਹਿਸਾਬ ਨਾਲ, ਉਹ ਸਾਰੀਆਂ ਨੂੰ ਹਿੱਕ ਕੇ ਇਕੱਠੀਆਂ ਕਰਕੇ ਵਾੜੇ 'ਚ ਉਹਨੇ ਬੰਦ ਕਰ ਦਿੱਤੀਆਂ। ਰੋਜ਼ ਉਹਨੇ ਜੰਗਲ ਸਜਾਇਆ ਕਰਨਾ। ਸਮਾਂ ਪਾ ਕੇ ਹੋਇਆ ਕੀ ਵੀ ਉਹ ਜਿਹੜਾ ਭੇਡਾਂ ਦਾ ਜਿਹੜਾ ਹੈ ਸੀ ਇੱਜੜ, ਭੇਡਾਂ ਦਾ ਜਿਹੜਾ ਇਕੱਠ ਸੀ, ਉਹਦੇ ਵਿੱਚ ਇੱਕ ਸ਼ੇਰ ਦਾ ਬੱਚਾ ਵੀ ਇੱਕ ਦਿਨ ਉਹ ਹਿੱਕ ਲਿਆਇਆ। ਉਹ ਜਿਹੜਾ ਸ਼ੇਰ ਦਾ ਬੱਚਾ ਸੀ ਉਹ ਕਿਤੇ ਭੁਲੇਖੇ ਨਾਲ ਭੇਡਾਂ 'ਚ ਰਲ ਗਿਆ ਤੇ ਇੰਨੀਆਂ 'ਚ ਕਿਹੜਾ ਪਤਾ ਲੱਗਦਾ ਸੀ, ਭੇਡਾਂ ਉੱਚੀਆਂ, ਸ਼ੇਰ ਦਾ ਬੱਚਾ ਛੋਟਾ ਹੋਏਗੀ, ਹਾਈਟ ਉਹਦੀ ਨਿੱਕਾ। ਉਹ ਵਿੱਚੇ ਹੀ ਰਲਾ ਕੇ ਉਹਨੇ ਆਪਣੇ ਵਾੜੇ ਦੇ ਵਿੱਚ ਲਿਆਣ ਡੱਕਿਆ। ਸਮਾਂ ਲੰਘਦਾ ਗਿਆ, ਦੋ ਮਹੀਨੇ ਲੰਘ, ਚਾਰ ਮਹੀਨੇ ਲੰਘ, ਹੌਲੀ ਹੌਲੀ ਕਰਕੇ ਉਹਨੂੰ ਕਿਤੇ ਉਹਦੀ ਨਜ਼ਰ ਪਈ ਵੀ ਮੇਰੇ ਭੇਡਾਂ ਦੇ ਵਾੜੇ ਦੇ ਵਿੱਚ ਤੇ ਸ਼ੇਰ ਰਹਿੰਦਾ। ਬਹੁਤ ਜ਼ਿਆਦਾ ਡਰਿਆ। ਉਹ ਕਹਿਣ ਲੱਗਾ ਵੀ ਇਹ ਤੇ ਕਮਾਲ ਦੀ ਗੱਲ ਆ ਵੀ ਭੇਡਾਂ ਦੇ ਵਿੱਚ ਰਹਿੰਦਾ ਵੀ ਸ਼ੇਰ ਆ, ਇਹ ਤੇ ਮੇਰੀਆਂ ਸਾਰੀਆਂ ਭੇਡਾਂ ਨੂੰ ਖਾ ਜਾਵੇਗਾ, ਰਹਿੰਦਾ ਵੀ ਇਹਨਾਂ ਦੇ ਨਾਲ ਨਾਲ ਹੀ ਹੈ। ਜਿੱਦਾਂ ਇਹ ਐਕਟੀਵਿਟੀਜ਼ ਕਰਦੀਆਂ ਉੱਦਾਂ ਹੀ ਇਹ ਸ਼ੇਰ ਕਰਦਾ, ਜਿੱਦਾਂ ਇਹ ਭੇਡਾਂ ਆਵਾਜ਼ ਕੱਢਦੀਆਂ ਉੱਦਾਂ ਹੀ ਇਹ ਆਵਾਜ਼ ਕੱਢਦਾ, ਉਹਨਾਂ ਵਾਂਗੂ ਹੀ ਘਾਹ ਇਤਿਆਦਿਕ ਖਾਂਦਾ ਰਹਿੰਦਾ, ਉਹਨਾਂ ਦੇ ਵਿੱਚ ਰਲਿਆ ਪਿਆ। ਇਹ ਕਮਾਲ ਦੀ ਗੱਲ ਆ ਵੀ ਜਿਹੜਾ ਸ਼ੇਰ ਆ ਇਹ ਤੇ ਮਾਸਾਹਾਰੀ ਜਾਨਵਰ ਆ, ਫਿਰ ਇਹ ਭੇਡਾਂ ਨੂੰ ਮਾਰ ਕੇ ਖਾ ਕਿਉਂ ਨਹੀਂ ਜਾਂਦਾ? ਹੌਲੀ ਹੌਲੀ ਉਹਦੀ ਸਮਝ ਵਿੱਚ ਆਉਣ ਲੱਗਾ ਵੀ ਭੁਲੇਖਾ ਜਿਹਾ ਤੇ ਮੈਨੂੰ ਪਹਿਲਾਂ ਵੀ ਪੈਂਦਾ ਸੀ, ਪਰ ਮੈਂ ਕਦੇ ਗੌਰ ਨਹੀਂ ਕੀਤਾ। ਲੱਗਦਾ ਇਹ ਬੱਚਾ ਕਿਤੇ ਛੋਟਾ ਹੁੰਦਾ ਹੀ ਭੇਡਾਂ ਦੇ ਵਿੱਚ ਰਲ ਗਿਆ, ਨਿੱਕਾ ਹੁੰਦਾ ਹੀ ਕਿਤੇ, ਇਹਦੀ ਆਦਤ ਹੀ ਐਸੀ ਬਣ ਗਈ। ਇਹਨੇ ਵਿਚਾਰੇ ਨੇ ਹੁਣ ਕੀ ਕਿਸੇ ਨੂੰ ਮਾਰਨਾ, ਇਹਨੇ ਕਦੇ ਸ਼ਿਕਾਰ ਖੇਡਣਾ ਸਿੱਖਿਆ ਹੀ ਨਹੀਂ। ਇਹ ਸੋਚਦਾ ਵੀ ਸ਼ਾਇਦ ਮੈਂ ਵੀ ਭੇਡੂ ਹੀ ਹਾਂ, ਵਿੱਚੇ ਰਲਿਆ ਫਿਰਦਾ। ਸਮਾਂ ਲੰਘਦਾ ਗਿਆ। ਇੱਕ ਦਿਨ ਅੱਜ ਫੇਰ ਜੰਗਲ ਬੀਆਬਾਨ ਦੇ ਵਿੱਚ ਭੇਡਾਂ ਨੂੰ ਚਾਰਨ ਗਿਆ, ਨਾਲ ਹੀ ਉਹ ਸ਼ੇਰ ਦਾ ਬੱਚਾ ਵਿੱਚੇ ਤੁਰਿਆ ਫਿਰੇ।
ਭੇਡੂਆਂ ਦੇ ਨਾਲ ਸ਼ੇਰ ਖੇਡਦਾ, ਉਹ ਕਵੇ ਮੇਰੇ ਆਪਣੇ ਭੈਣ ਭਰਾ ਨੇ। ਦੂਸਰੇ ਪਾਸਿਓਂ ਜਦੋਂ ਸ਼ੇਰ ਨੇ ਵੇਖਿਆ ਵੀ ਮੇਰਾ ਬੱਚਾ ਭੇਡਾਂ 'ਚ, ਉਹ ਸ਼ੇਰ ਦਹਾੜਿਆ। ਉਹਨੇ ਜਦੋਂ ਉੱਚੀ ਆਵਾਜ਼ ਵਿੱਚ ਬੋਲਿਆ, ਜਦੋਂ ਦਹਾੜਿਆ, ਭੇਡਾਂ ਤੇ ਆਦਿਕ ਸਾਰੀਆਂ ਜਿਹੜੀਆਂ ਡਰ ਗਈਆਂ। ਇਸ ਸ਼ੇਰ ਦੇ ਬੱਚੇ ਨੂੰ ਆਪਣੇ ਅੰਦਰੋਂ ਕੁਝ ਮਹਿਸੂਸ ਹੋਇਆ। ਇਹਨੂੰ ਲੱਗਿਆ ਵੀ ਇਹ ਜਿਹੜੀ ਆਵਾਜ਼ ਆ, ਇਹ ਤੇ ਕਿਤੇ ਜਾਣੀ ਪਛਾਣੀ ਲੱਗਦੀ ਆ, ਜਿਵੇਂ ਮੇਰੇ ਆਪਣੇ ਦੀ ਹੋਵੇ। ਇਹਨੇ ਵੀ ਥੋੜ੍ਹਾ ਜਿਹਾ ਗਲੇ ਤੇ ਜ਼ੋਰ ਪਾਇਆ, ਇਹ ਵੀ ਦਹਾੜਿਆ। ਇਹਦੀ ਆਵਾਜ਼ ਜਦੋਂ ਨਿਕਲੀ, ਜਿਹੜੀਆਂ ਆਲੇ ਦੁਆਲੇ ਭੇਡਾਂ ਸੀ ਉਹ ਦੌੜ ਗਈਆਂ। ਇਹ ਜਾ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਰਲਿਆ। ਉਹਨਾਂ ਨੇ ਕਿਹਾ, ਤੂੰ ਤੇ ਭੇਡਾਂ ਵਿੱਚ ਰਹਿ ਰਹਿ ਕੇ ਭੇਡੂ ਹੀ ਬਣ ਗਿਆ ਸੀ, ਤੈਨੂੰ ਤੇ ਆਪਣੀ ਅਸਲੀਅਤ ਦਾ ਹੀ ਨਹੀਂ ਪਤਾ ਵੀ ਤੂੰ ਚੀਜ਼ ਕੀ ਸੀ, ਤੈਨੇ ਤੇਰੇ 'ਚ ਤਾਕਤ ਕਿੰਨੀ ਸੀ, ਤੇਰੇ 'ਚ ਸਮਰੱਥਾ ਕਿੰਨੀ ਸੀ। ਭੇਡਾਂ ਤੇ ਤੈਨੂੰ ਵੇਖ ਕੇ ਦੌੜ ਜਾਇਆ ਕਰਦੀਆਂ, ਤੂੰ ਕਈ ਮਹੀਨੇ ਇਹਨਾਂ ਦੇ ਵਿੱਚ ਰਹਿੰਦਾ ਰਿਹਾ। ਕਹਿਣ ਦਾ ਭਾਵ ਇਹ ਆ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਣਾਇਆ ਸੀ ਖਾਲਸਾ। ਉਹ ਆਲੇ ਦੁਆਲੇ ਭੇਡਾਂ ਦੇ ਵਿੱਚ ਰਹਿ ਰਹਿ ਕੇ ਭੇਡ ਚਾਲ, ਜਿਹੜੇ ਪਾਸੇ ਇੱਕ ਜਾਂਦਾ ਉਧਰਲੇ ਪਾਸੇ ਅਸੀਂ ਵੀ ਤੁਰ ਪੈਂਦੇ ਹਾਂ। ਜਦੋਂ ਗੁਰੂ ਸਾਹਿਬ ਜੀ ਦਹਾੜਦੇ, ਆਵਾਜ਼ ਮਾਰਦੇ, ਸਾਨੂੰ ਫਿਰ ਚੇਤਾ ਆਉਂਦਾ, ਓਏ ਤੂੰ ਤੇ ਗੁਰੂ ਸਾਹਿਬ ਜੀ ਦਾ ਸਿੱਖ ਆ, ਕਿਹੜੇ ਚੱਕਰ ਦੇ ਵਿੱਚ ਪੈ ਗਿਆ। ਫਿਰ ਸਾਨੂੰ ਚੇਤਾ ਆਉਂਦਾ, ਫਿਰ ਸਾਡਾ ਜੀ ਕਰਦਾ ਵੀ ਸਾਰੇ ਵਹਿਮ ਭਰਮ ਪਖੰਡ ਇਤਿਆਦਿਕ ਜੰਤਰ ਮੰਤਰ ਟੂਣੇ ਟਾਮਣ ਇਤਿਆਦਿਕ ਸਾਰਾ ਕਬਰਾਂ ਮੜੀਆਂ ਮਸਾਣ ਸਭ ਕੁਝ ਛੱਡ ਕੇ ਤੇ ਗੁਰੂ ਵਾਲੇ ਬਣ ਜਾਈਏ। ਫਿਰ ਸਾਡੇ ਅੰਦਰੋਂ ਆਵਾਜ਼ ਆਉਂਦੀ ਆ। ਪਰ ਪਤਾ ਨਹੀਂ ਕਿਉਂ ਅਜੇ ਸਾਡੇ ਜਿਹੜੇ ਪੈਰ ਅਗਾਂਹ ਨੂੰ ਚੱਲਦੇ ਨਹੀਂ, ਅਸੀਂ ਫਿਰ ਉੱਥੇ ਹੀ ਰਹਿ ਜਾਂਦੇ ਹਾਂ। ਬਾਰ-ਬਾਰ ਸਾਧ ਸੰਗਤ ਜੀ ਖਾਲਸਾ ਕਹਿ ਕਹਿ ਕੇ, ਬਾਰ-ਬਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਬਾਰ-ਬਾਰ ਕਹਿ ਕਹਿ ਕੇ ਸਾਨੂੰ ਚੇਤਾ ਆ ਜਾਵੇ ਵੀ ਅਸੀਂ ਤੇ ਖਾਲਸ ਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਉਹ ਤੈਨੂੰ ਚੇਤਾ ਆ ਜਾਵੇ, ਕਦੇ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਆ ਕਰ ਵੀ ਮੈਂ ਮਹਾਰਾਜ ਜੀ ਦਾ ਸਿੱਖ ਆਂ। ਕਈ ਇੱਥੇ ਬੱਚੇ ਆਉਂਦੇ ਤੇ ਦਾੜ੍ਹੀ ਕੇਸ ਕੱਟੀ ਹੋਈ, ਉਹ ਹੋਰ ਹੀ ਇਸ ਤਰ੍ਹਾਂ ਲੱਗਦਾ ਵੀ, ਤੇ ਮੈਂ ਸੋਚਿਆ ਵੀ ਇੱਥੇ ਕਈ ਤਰ੍ਹਾਂ ਦੇ ਲੋਕ, ਕਈ ਜਾਤਾਂ ਪਾਤਾਂ ਅਖੌਤੀ ਦੇ ਨਾਲ ਸੰਬੰਧਿਤ ਬੱਚੇ ਰਹਿੰਦੇ ਨੇ। ਇੱਕ ਬੱਚੇ ਨੂੰ ਮੈਂ ਪੁੱਛਿਆ ਵੀ ਪੁੱਤਰ ਤੇਰਾ ਨਾਮ ਕੀ ਆ? ਮੈਂ ਕਿਹਾ ਵੈਸੇ ਮੈਂ ਇਹਨੂੰ ਕੀ ਪੁੱਛਾਂ ਵੀ ਤੁਸੀਂ ਹਿੰਦੂ ਹੋ, ਬ੍ਰਾਹਮਣ ਹੋ ਜਾਂ ਕੀ ਹੋ? ਮੈਂ ਕਿਹਾ ਵੀ ਇਸ ਤਰ੍ਹਾਂ ਪੁੱਛਣਾ ਨਹੀਂ ਚੰਗਾ ਲੱਗਣਾ। ਮੈਂ ਕਿਹਾ ਬੱਚੇ ਤੇਰਾ ਨਾਮ ਕੀ ਆ? ਕਹਿਣ ਲੱਗਾ ਜੀ ਮੇਰਾ ਨਾਮ ਤੇ ਫਲਾਨਾ ਸਿੰਘ। ਇਹਨਾਂ ਉਹਨੇ ਵਧੀਆ ਨਾਮ ਦੱਸਿਆ।
ਮੈਂ ਕਿਹਾ ਇਹਦਾ ਮਤਲਬ ਤੂੰ ਸਿੱਖਾਂ ਦਾ ਬੱਚਾ ਵਾਂ? ਕਹਿੰਦਾ ਜੀ ਹਾਂ। ਮੈਂ ਕਿਹਾ ਮੈਂ ਸੋਚਿਆ ਸ਼ਾਇਦ ਪਤਾ ਨਹੀਂ ਕੋਈ ਹਿੰਦੂਆਂ ਜਾਂ ਬ੍ਰਾਹਮਣਾਂ ਤੇ ਆਦਿਕ ਦਾ ਹੋਣਾ, ਮੈਨੂੰ ਇਸ ਤਰ੍ਹਾਂ ਭੁਲੇਖਾ ਜਿਹਾ ਪਿਆ। ਕਹਿੰਦਾ ਨਹੀਂ ਜੀ, ਮੈਂ ਤੇ ਸਿੱਖਾਂ ਦਾ ਬੱਚਾ। ਅਸੀਂ ਆਪਣਾ ਮੂਲ ਭੁੱਲ ਗਏ ਹਾਂ, ਅਸੀਂ ਕੌਣ ਆ ਇਹ ਅਸੀਂ ਭੁੱਲ ਗਏ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ। ਗੁਰੂ ਸਾਹਿਬ ਜੀ ਨੇ ਖਾਲਸਾ ਬਣਾਇਆ ਨਿਆਰਾ। ਇਹ ਖਾਲਸਾ ਲੱਖਾਂ ਹਜ਼ਾਰਾਂ ਦੇ ਵਿੱਚੋਂ ਅਲੱਗ ਹੀ ਦਿਖਾਈ ਦੇਣਾ ਚਾਹੀਦਾ। ਤੇ ਜਦੋਂ ਸਾਧ ਸੰਗਤ ਜੀ ਆਪਾਂ ਪ੍ਰੋਪਰ ਡਰੈਸ ਅਪ ਹੋਈਏ, ਦਸਤਾਰ ਸਜਾਈ ਹੋਵੇ, ਕਿਰਪਾਨ ਪਹਿਨੀ ਹੋਵੇ, ਗੁਰੂ ਕਾ ਖਾਲਸਾ ਤਿਆਰ ਬਰ ਤਿਆਰ, ਉਹ ਖਾਲਸਾ ਦੂਰੋਂ ਹੀ ਪਛਾਣਿਆ ਜਾਂਦਾ। ਮੈਂ ਨਾ ਕਦੇ ਬਾਹਰਲੇ ਦੇਸ਼ 'ਚ ਨਹੀਂ ਸੀ ਪਹਿਲਾਂ ਗਿਆ। ਮੈਂ ਸੋਚੀ ਜਾਣਾ ਵੀ ਲੱਖ ਰੁਪਈਆ ਲਾ ਕੇ ਬਾਹਰਲੇ ਦੇਸ਼ 'ਚ ਜਾਣਾ, ਕਿਰਾਇਆ ਲਾ ਕੇ, ਪਹਿਲਾਂ ਲੱਖ ਰੁਪਈਆ ਕਿਰਾਇਆ ਲਾਓ, ਉੱਥੇ ਜਾ ਕੇ ਪਤਾ ਨਹੀਂ ਪੂਰਾ ਹੋਣਾ ਵੀ ਹੈ ਕਿ ਨਹੀਂ ਹੋਣਾ, ਕਈ ਪੰਗੇ, ਤੇ ਇਹਦੇ ਨਾਲੋਂ ਚੰਗਾ ਜਾਓ ਹੀ ਨਾ। ਚਲੋ ਕੋਈ ਸਮਾਂ ਬਣਿਆ, ਮੈਂ ਦੋ ਹਜ਼ਾਰ ਸੋਲਾਂ ਵਿੱਚ ਦੋ ਹਜ਼ਾਰ ਸੋਲਾਂ 'ਚ ਪਹਿਲੀ ਵਾਰੀ ਜਹਾਜ਼ੇ ਚੜ੍ਹ ਗਿਆ ਅਤੇ ਫਰੈਂਕਫਰਟ ਜਰਮਨੀ ਦੇ ਵਿੱਚ ਮੈਂ ਏਅਰਪੋਰਟ 'ਤੇ ਉਤਰਿਆ। ਉੱਥੇ ਮੈਂ ਆਲੇ ਦੁਆਲੇ ਵੇਖਾਂ ਵੀ ਇੱਥੇ ਇਮੀਗ੍ਰੇਸ਼ਨ ਕਿਹੜੇ ਪਾਸੇ ਹੋਣੀ ਆ, ਇੱਥੇ ਕੋਈ ਜਾਣ ਪਛਾਣ ਵਾਲਾ ਕੋਈ ਬੰਦਾ ਨਹੀਂ ਦਿਸਦਾ, ਕਿਹਦੇ ਨਾਲ ਮੈਂ ਗੱਲਬਾਤ ਕਰਾਂ ਵੀ ਇੱਥੋਂ ਮੈਂ ਐਡਮਿੰਟਨ ਨੂੰ ਕਿਹੜੀ ਫਲੈਟ ਫੜਨੀ ਹੈ, ਕਿਵੇਂ ਕਰਨਾ ਸਾਰਾ। ਮੈਂ ਉੱਥੇ ਪੁੱਛਾਂ, ਇਸ ਤਰ੍ਹਾਂ ਮੇਰੇ ਮਨ ਵਿੱਚ ਇੱਕ ਸਵਾਲ ਪੈਦਾ ਹੋਇਆ। ਪੀਲੀ ਦਸਤਾਰ ਸਜਾਈ ਹੋਈ, ਤਿਆਰ ਬਰ ਤਿਆਰ। ਅਜੇ ਮੈਂ ਸੋਚ ਹੀ ਰਿਹਾ ਸੀ, ਮੈਨੂੰ ਆਵਾਜ਼ ਪੈ ਗਈ। ਮੈਨੂੰ ਕਹਿਣ ਲੱਗੇ ਖਾਲਸਾ ਜੀ ਇੱਧਰ ਨੂੰ ਆ ਜਾਓ। ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਵੀ ਜਰਮਨੀ ਦੇ ਵਿੱਚ ਫਰੈਂਕਫਰਟ ਏਅਰਪੋਰਟ ਦੇ ਉੱਤੇ ਮੈਨੂੰ ਕਿਹੜਾ ਇੱਥੇ ਜਾਣਦਾ ਕੋਈ। ਅਤੇ ਉਹ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਸੀ, ਕੋਈ ਕੰਮ ਕਰਨ ਵਾਲੇ ਸੀ, ਇਮੀਗ੍ਰੇਸ਼ਨ ਵਾਲੇ, ਉਹਨਾਂ ਨੇ ਆਵਾਜ਼ ਮਾਰ ਲਈ। ਮੈਨੂੰ ਕਹਿਣ ਲੱਗੇ ਜੀ ਕਿੱਥੇ ਜਾਣਾ, ਜਿਵੇਂ ਬੱਸਾਂ ਵਾਲੇ ਨਹੀਂ ਪੁੱਛਦੇ ਵੀ ਭਾਈ ਕਿੱਥੇ ਜਾਣਾ, ਚੜ੍ਹੋ ਬੱਸ 'ਚ। ਮੈਨੂੰ ਕਹਿੰਦੇ ਜੀ ਕਿੱਥੇ ਜਾਣਾ, ਮੈਂ ਕਿਹਾ ਮੈਂ ਤਾਂ ਐਡਮਿੰਟਨ ਜਾਣਾ। ਮੈਨੂੰ ਕਹਿਣ ਲੱਗੇ ਜੀ ਸਭ ਤੋਂ ਅੱਗੇ ਲੱਗੋ। ਸਭ ਤੋਂ ਅੱਗੇ ਲਾ ਕੇ ਸਾਰਾ ਚੈਕਿੰਗ ਕਰਵਾ ਕੇ ਕਹਿੰਦੇ ਜਾਓ ਜੀ। ਤੋ ਮੇਰਾ ਇਹ ਦੱਸਣ ਦਾ ਮੇਰਾ ਭਾਵ ਹੈ ਵੀ ਅਗਰ ਅਸੀਂ ਪ੍ਰੋਪਰ ਗੁਰੂ ਕੇ ਸਿੱਖ ਹੋਈਏ ਨਾ, ਸਾਡੀ ਇੱਕ ਵੱਖਰੀ ਪਹਿਚਾਣ ਹੋ ਜਾਂਦੀ। ਅਸੀਂ ਉਹ ਭੇਡਾਂ ਦੇ ਵਿੱਚ ਰਲ ਕੇ ਵਿੱਚੇ ਰਲੇ ਮਿਲੇ ਫਿਰਦੇ ਹਾਂ, ਸਾਡਾ ਕੋਈ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕੌਣ ਆ। ਤੇ ਗੁਰੂ ਸਾਹਿਬ ਜਦੋਂ ਦਹਾੜਦੇ ਨੇ, ਸਾਡੇ ਅੰਦਰੋਂ ਵੀ ਆਵਾਜ਼ ਆਉਣੀ ਚਾਹੀਦੀ ਹੈ ਵੀ ਮੈਂ ਤੇ ਸ਼ੇਰ ਦਾ ਬੱਚਾ ਸਾਂ। ਰਹੋ ਵਿਚਾਰ ਗੁਰੂ ਪਿਆਰਿਓ, ਅੱਜ ਦਾ ਜਿਹੜਾ ਟੌਪਿਕ ਸੀ ਆਪਾਂ ਉਹ ਪੜ੍ਹੀਏ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਲੋਹਗੜ੍ਹ। ਲਾਹੌਰ ਦਾ ਕਾਰਜ ਸਾਰ ਕੇ, ਕੱਲ੍ਹ ਆਪਾਂ ਪੜ੍ਹਿਆ ਸੀ ਵੀ ਗੁਰੂ ਸਾਹਿਬ ਜੀ ਲਾਹੌਰ ਗਏ। ਲਾਹੌਰ ਦਾ ਕਾਰਜ ਸਾਰ ਕੇ ਆਪ ਜੀ ਫਿਰ ਰਾਮਦਾਸਪੁਰੇ ਆ ਗਏ। ਰਾਮਦਾਸਪੁਰੇ ਦਾ ਮਤਲਬ ਆ ਸ਼੍ਰੀ ਅੰਮ੍ਰਿਤਸਰ ਸਾਹਿਬ। ਪਹਿਲਾਂ ਇਹਦਾ ਨਾਮ ਰਾਮਦਾਸਪੁਰ ਸੀ, ਬਾਅਦ ਵਿੱਚ ਇਸ ਸ਼ਹਿਰ ਦਾ ਨਾਮ ਸ਼੍ਰੀ ਅੰਮ੍ਰਿਤਸਰ ਸਾਹਿਬ ਪਿਆ।
ਰਾਮਦਾਸਪੁਰੇ ਆ ਗਏ ਤੇ ਆਪਣੇ ਮੀਰੀ ਪੀਰੀ ਦੇ ਦੋਏ ਕਾਰਜ ਸਾਰਦੇ ਸੁੱਖ ਵੰਡਦੇ ਰਹੇ। ਆਪਣੀ ਨਗਰੀ ਦੀ ਰੱਖਿਆ ਦਾ ਫਿਕਰ ਹੋਇਆ। ਆਪ ਨੇ ਸੋਚਿਆ ਕਿ ਹੁਣ ਕੋਈ ਛੋਟਾ ਮੋਟਾ ਕੋਟ ਬਣੇ, ਕੋਟ ਮੀਨਜ਼ ਕਿਲਾ ਬਣੇ, ਜਿਸ ਵਿੱਚ ਬੈਠ ਕੇ ਕਿਸੇ ਆਈ ਅਪਦਾ ਵੇਲੇ ਸੂਰਮੇ ਨਗਰ ਦੀ ਰਾਖੀ ਕਰ ਸਕਣ ਅਤੇ ਜਿੱਥੇ ਸਿਲਹ ਖਾਨਾ ਹੋਵੇ। ਗੁਰੂ ਸਾਹਿਬ ਨੇ ਸੋਚਿਆ ਵੀ ਜਦੋਂ ਹੁਣ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰ ਲਈਆਂ ਨੇ, ਹੁਣ ਸਾਡੇ ਉੱਤੇ ਕੋਈ ਅਟੈਕ ਵੀ ਕਰ ਸਕਦਾ, ਕੋਈ ਹਮਲਾ ਵੀ ਕਰ ਸਕਦਾ, ਤਾਂ ਕਰਕੇ ਫਿਰ ਕਿਲ੍ਹਾ ਵੀ ਬਣਾਉਣਾ ਪੈਣਾ ਜਿੱਥੇ ਸਿਪਾਹੀ ਰਹਿ ਸਕਣ, ਜਿੱਥੇ ਹਥਿਆਰ ਇਤਿਆਦਿਕ ਸ਼ਸਤਰ ਰੱਖੇ ਜਾ ਸਕਣ, ਜਿਸ ਵਿੱਚ ਸਾਮਾਨ ਜੰਗ ਸੁਰੱਖਿਅਤ ਟਿਕਿਆ ਰਹੇ। ਇਸ ਸੋਚ ਅਨੁਸਾਰ ਇੱਕ ਕੋਟ ਰਚਿਆ ਜਿਸ ਦਾ ਨਾਉ ਲੋਹਗੜ੍ਹ ਰੱਖਿਆ। ਇਸ ਦੇ ਰਚੇ ਜਾਣ ਦਾ ਸੰਮਤ ਸੋਲਾਂ ਸੌ ਇਕਹੱਤਰ ਬਿਕਰਮੀ ਲਿਖਿਆ ਹੈ। ਅੰਮ੍ਰਿਤਸਰ ਦੇ ਦਰਵਾਜ਼ਿਆਂ ਵਿੱਚੋਂ ਇੱਕ ਦਾ ਨਾਉ ਲੋਹਗੜ੍ਹ ਹੈ। ਇਸ ਦੇ ਅੰਦਰ ਵਾਰ ਕਿਲ੍ਹਾ ਲੋਹਗੜ੍ਹ ਸੀ। ਗੁਰਦੁਆਰਾ ਹੁਣ ਤੱਕ ਹੈ ਤੇ ਕਿਲ੍ਹੇ ਦੇ ਨਿਸ਼ਾਨ ਵੀ ਹਨ ਜੋ ਦਿਨ ਪ੍ਰਤੀ ਦਿਨ ਗੁੰਮ ਹੋ ਰਹੇ ਨੇ। ਭਾਵ ਅਸੀਂ ਗੁਰੂ ਸਾਹਿਬ ਜੀ ਦੀਆਂ ਚੀਜ਼ਾਂ ਤੇ ਕਿਤੇ ਸੰਭਾਲਣੀਆਂ ਨਾ ਹੋਈਆਂ। ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸ਼ਹਿਰ ਹੈ ਨਾ, ਉਹਦੇ ਆਲੇ ਦੁਆਲੇ ਕਿਤੇ ਘੁੰਮ ਕੇ ਵੇਖੋ। ਇੱਕ ਵਾਰੀ ਰੱਬ, ਰੱਬ ਸਬੱਬੀ ਮੈਂ ਕਿਧਰੇ ਉਹ ਗੱਡੀ 'ਚ ਮੈਪ ਲਾ ਕੇ ਤੇ ਉਹਦਾ ਸਾਰਾ ਮੈਂ ਚੱਕਰ ਲਾ ਕੇ ਵੇਖਿਆ ਅੰਮ੍ਰਿਤਸਰ ਸਾਹਿਬ ਦਾ। ਉੱਥੇ ਕਈ ਦਰਵਾਜ਼ੇ ਨੇ, ਅਲੱਗ-ਅਲੱਗ ਦਰਵਾਜ਼ਿਆਂ ਦੇ ਨਾਮ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੰਟਰ ਹੋਣ ਵਾਸਤੇ। ਉਹਨਾਂ ਦੇ ਵਿੱਚੋਂ ਇੱਕ ਦਰਵਾਜ਼ੇ ਦਾ ਨਾਮ ਆ ਲੋਹਗੜ੍ਹ। ਜਦੋਂ ਉਸ ਦਰਵਾਜ਼ੇ ਥਾਣੀ ਇੰਟਰ ਹੋਈਦਾ ਸੀ, ਅੱਗੇ ਹੁੰਦਾ ਸੀ ਕਿਲ੍ਹਾ ਅੰਮ੍ਰਿਤਸਰ ਸਾਹਿਬ ਸ਼ਹਿਰ ਦੀ ਸੁਰੱਖਿਆ ਦੇ ਵਾਸਤੇ। ਹੌਲੀ ਹੌਲੀ ਕਰਕੇ ਉਹ ਡਿੱਗਣਾ ਢੱਠਣਾ ਸ਼ੁਰੂ ਹੋ ਗਿਆ ਤੇ ਪੁਰਾਣੀਆਂ ਚੀਜ਼ਾਂ ਅਸੀਂ ਸਾਂਭਣੀਆਂ ਨਹੀਂ ਹੁੰਦੀਆਂ। ਉੱਥੇ ਹੁਣ ਇੱਕ ਗੁਰਦੁਆਰਾ ਸਾਹਿਬ ਤੇ ਹੈ ਛੋਟਾ ਜਿਹਾ, ਕਿਲ੍ਹੇ ਦੇ ਬਸ ਨਿਸ਼ਾਨ ਹੀ ਰਹਿ ਗਏ ਨੇ। ਹੌਲੀ ਹੌਲੀ ਕਰਕੇ ਉਹ ਵੀ ਮਿਟ ਜਾਣਗੇ, ਉਹ ਵੀ ਖਤਮ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਕਿਲ੍ਹਾ ਰਚਿਆ। ਇੱਥੇ ਸਾਰਾ ਸਮਾਨ ਕਰਕੇ, ਭਾਵ ਸਾਰੇ ਹਥਿਆਰ ਇਤਿਆਦਿਕ ਸਾਰਾ ਨੌਜਵਾਨ ਸਿਪਾਹੀਆਂ ਦੀਆਂ ਡਿਊਟੀਆਂ ਲਾ ਕੇ ਆਪ ਜੀ ਤਰਨ ਤਾਰਨ ਗੋਇੰਦਵਾਲ ਹੁੰਦੇ ਦੁਆਬੇ ਵਿੱਚ ਕਰਤਾਰਪੁਰੇ ਚਲੇ ਗਏ। ਫਿਰ ਤੁਹਾਡੇ ਇਲਾਕੇ 'ਚ ਆ ਗਿਆ ਦੁਆਬੇ 'ਚ। ਪਹਿਲਾਂ ਗੁਰੂ ਸਾਹਿਬ ਜੀ ਤਰਨ ਤਾਰਨ ਸਾਹਿਬ ਗਏ, ਗੋਇੰਦਵਾਲ ਸਾਹਿਬ ਗਏ, ਫਿਰ ਕਰਤਾਰਪੁਰੇ ਚਲੇ ਗਏ। ਤੇ ਇਹ ਕਰਤਾਰਪੁਰ ਜਲੰਧਰ ਦੇ ਜ਼ਿਲ੍ਹੇ ਵਿੱਚ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਪਾਵਨ ਬੀੜ ਇੱਥੇ ਬਿਰਾਜਮਾਨ ਆ। ਹੋਰ ਗੁਰੂ ਸਾਹਿਬਾਨ ਦੇ ਕਈ ਨਿਸ਼ਾਨ ਤੇ ਸਮਾਨ ਇੱਥੇ ਹਨ।
ਸੋਲਾਂ ਅਠਾਰਾਂ ਸੌ ਚੌਦਾਂ ਬਿਕਰਮੀ ਵਿੱਚ ਅਹਿਮਦ ਸ਼ਾਹ ਨੇ ਅੱਗ ਲਾਈ ਸੀ ਕਰਤਾਰਪੁਰ ਸਾਹਿਬ ਨੂੰ, ਨੁਕਸਾਨ ਹੋਇਆ ਸੀ ਪਰ ਸਾਮਾਨ ਬਚਾ ਲੈ ਗਏ ਸਨ। ਸੋਢੀ ਵਡਭਾਗ ਸਿੰਘ ਦੇ ਸਮੇਂ ਕੁਤਬਦੀਨ ਜਲੰਧਰੀਏ ਨੇ ਧਾਵਾ ਕਰਕੇ ਸਾੜ ਦਿੱਤਾ ਅਤੇ ਵਾਹਿਗੁਰੂ ਕੀਰਤਨ ਦਾ ਇਹ ਮੰਦਰ ਮਿਸਮਾਰ ਕੀਤਾ ਗਿਆ ਸੀ, ਜਿਹੜਾ ਕਰਤਾਰਪੁਰ ਸਾਹਿਬ ਦੇ ਵਿੱਚ ਆ। ਇਸ ਨੂੰ ਪਹਿਲਾਂ ਤੇ ਅੱਗ ਲਾਈ ਸੀ ਅਹਿਮਦ ਸ਼ਾਹ ਨੇ ਅਠਾਰਾਂ ਸੌ ਚੌਦਾਂ ਬਿਕਰਮੀ 'ਚ, ਤੇ ਉਸ ਤੋਂ ਬਾਅਦ ਫਿਰ ਕੁਤਬਦੀਨ ਜਲੰਧਰੀਏ ਨੇ ਵੀ ਕਰਤਾਰਪੁਰ ਸਾਹਿਬ ਦੇ ਉੱਤੇ ਧਾਵਾ ਬੋਲ ਕੇ ਇਥੋਂ ਦਾ ਮੰਦਰ ਇਤਿਆਦਿਕ ਢਾਹ ਦਿੱਤਾ ਸੀ। ਮਗਰੋਂ ਸਰਦਾਰ ਬਾਘ ਸਿੰਘ ਨੇ, ਸਿੰਘ ਬਦਲਾ ਵੀ ਲੈਂਦੇ ਆ, ਮਗਰੋਂ ਸਰਦਾਰ ਬਾਘ ਸਿੰਘ ਨੇ ਕੁਤਬਦੀਨ ਤੇ ਹਮਲਾ ਕਰਕੇ ਉਸ ਨੂੰ ਸਾੜ ਕੇ ਇਸ ਮੰਦਰ ਦੀ ਹੱਤਕ ਦੇ ਦਿਲਾ ਸਾੜ ਨੂੰ ਠੰਡਾ ਕੀਤਾ ਸੀ। ਜਿਹਨੇ ਕਰਤਾਰਪੁਰ ਸਾਹਿਬ ਵਿਚਲਾ ਗੁਰਦੁਆਰਾ ਸਾਹਿਬ ਸਾੜਿਆ ਸੀ, ਗੁਰੂ ਕੇ ਸਿੰਘ ਭਾਈ ਬਾਘ ਸਿੰਘ ਨੇ ਉਹਨੂੰ ਸਾੜ ਦਿੱਤਾ। ਉਹਦੇ ਦਿਲ ਨੂੰ ਸਕੂਨ ਮਿਲਿਆ, ਇਹਨੇ ਗੁਰਦੁਆਰਾ ਸਾਹਿਬ ਸਾੜਿਆ ਸੀ, ਅਸੀਂ ਇਹਨੂੰ ਜਿਉਂਦੇ ਨੂੰ ਸਾੜ ਦਿੱਤਾ। ਤੇ ਇਸ ਤਰ੍ਹਾਂ ਸਿੱਖਾਂ ਦੇ ਦਿਲ ਨੂੰ ਜਿਹੜਾ ਸੀ ਉਹ ਠੰਡਕ ਪ੍ਰਾਪਤ ਹੋਈ। ਕਹਿਣ ਦਾ ਭਾਵ ਇਹ ਆ ਵੀ ਜਿਹੜਾ ਕੋਈ ਬੰਦਾ ਜਿਵੇਂ ਦਾ ਕਰਦਾ ਵਾ, ਉਹਦੇ ਨਾਲ ਉੱਦਾਂ ਦਾ ਹੀ ਹੋ ਜਾਂਦਾ। ਕਿਧਰੇ ਤੁਹਾਡਾ ਦਿਨੇ ਸਮਾਂ ਬਣੇ, ਤੁਸੀਂ ਚਾਹੇ YouTube ਦੇ ਉੱਤੇ ਸਰਚ ਕਰਕੇ ਦੇਖਿਓ ਜਾਂ ਕਿਤਾਬ ਵੀ ਇੱਕ ਛਪੀ ਆ, ਉਸ ਕਿਤਾਬ ਦਾ ਨਾਮ ਆ ਅੱਤ ਦਾ ਅੰਤ। ਅੱਤ ਦਾ ਅੰਤ। ਇੱਕ ਬੰਦੇ ਨੇ ਬਹੁਤੀ ਜ਼ਿਆਦੀ ਅੱਤ ਚੁੱਕੀ ਸੀ, ਉਹਨੂੰ ਕਹਿੰਦੇ ਸੀ ਨਿਹੰਗ ਪੂਲਾ। ਨਾਲ ਉਹ ਪੁਲਿਸ ਵੀ ਉਹਦੇ ਨਾਲ ਰਲੀ ਹੋਈ ਸੀ, ਉਹਨੂੰ ਚੰਗਾ ਇੱਕ ਅਹੁਦਾ ਵੀ ਦਿੱਤਾ ਹੋਇਆ ਸੀ। ਉਹ ਮੁਖਬਰ ਸੀ, ਟਾਊਟ ਸੀ, ਨੌਜਵਾਨਾਂ ਨੂੰ ਮਰਵਾ ਦਿੰਦਾ ਸੀ, ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰੀ ਜਾਂਦਾ ਸੀ। ਉਹਨੂੰ ਕੋਈ ਨਹੀਂ ਸੀ ਰੋਕਦਾ ਟੋਕਦਾ। ਇੰਨਾ ਜ਼ਿਆਦਾ ਹੰਕਾਰਿਆ ਗਿਆ ਉਹਨੇ, ਜਿੰਨੀ ਮਰਜ਼ੀ ਜਿਹਦੀ ਮਰਜ਼ੀ ਉਹਨੇ ਜ਼ਮੀਨ ਮੱਲ ਲੈਣੀ, ਕੋਈ ਉਹਦੇ ਅੱਗੇ ਕੁਸਕ ਨਹੀਂ ਸੀ ਸਕਦਾ ਕਿਉਂਕਿ ਉਹਨੂੰ ਸਾਰੀਆਂ ਪਾਵਰਾਂ ਮਿਲੀਆਂ ਹੋਈਆਂ ਸੀ। ਜਿਹਦੀ ਮਰਜ਼ੀ ਉਹਨੇ ਘਰੋਂ ਧੀ ਭੈਣ ਚੁੱਕ ਕੇ ਲੈ ਜਾਣੀ, ਜਿਹਨੂੰ ਮਰਜ਼ੀ ਟੋਟੇ ਟੋਟੇ ਕਰਕੇ ਦਰਿਆ 'ਚ ਸੁੱਟ ਦੇਣਾ। ਬੜੇ ਉਹਨੇ ਇਸ ਤਰ੍ਹਾਂ ਜ਼ੁਲਮ ਕਰਨੇ। ਜੀ ਜਿਹਦੀ ਮਰਜ਼ੀ ਉਹਨੇ ਗੱਡੀ ਖੋਹ ਲੈਣੀ। ਇਹ ਉਹਦੇ ਤੇ ਬਕਾਇਦਾ ਪੂਰੀ ਇੱਕ ਬੁੱਕ ਲਿਖੀ ਹੋਈ ਹੈ। YouTube ਦੇ ਉੱਤੇ ਵੀ ਉਹਦੇ ਨਾਲ ਸੰਬੰਧਿਤ ਕੁਝ ਲੈਕਚਰ ਇਤਿਆਦਿਕ ਪਏ ਨੇ। ਉੱਥੇ ਤੁਸੀਂ ਚਾਹੇ ਪੰਜਾਬੀ ਦੇ ਵਿੱਚ ਪੂਲਾ ਲਿਖ ਕੇ ਵੇਖ ਲਿਓ, ਪੱਪੇ ਦੇ ਥੱਲੇ ਦੁਲੈਂਕੜੇ ਤੇ ਹਾਹਾ ਤੇ ਲੱਲੇ ਨੂੰ ਕੰਨਾ, ਇਸ ਤਰ੍ਹਾਂ ਲਿਖ ਕੇ ਦੇਖ ਲਿਓ, ਤੁਹਾਨੂੰ ਕਾਫੀ ਉੱਥੇ ਮਿਲ ਜਾਏਗਾ। ਉਹਨੇ ਬੜੀ ਅੱਤ ਚੁੱਕੀ ਹੋਈ ਸੀ। ਜਿਉਂਦੇ ਸਿੰਘਾਂ ਨੂੰ ਉਹਨੇ ਸਾੜ ਦਿਆ ਕਰਨਾ। ਕਈ ਸਿੱਖਾਂ ਦੇ ਪਰਿਵਾਰ ਹੀ ਉਹਨੇ ਜਿਉਂਦੇ ਸਾੜ ਦਿੱਤੇ ਤੇਲ ਪਵਾ ਕੇ। ਬਹੁਤ ਪਾਪ ਤੇ ਉਹਨੇ ਜਿਹੜਾ ਸੀ ਜ਼ੁਲਮ ਕੀਤਾ। ਇੰਨੀ ਅੱਤ ਚੁੱਕੀ ਵੀ ਜਿਹਦੀ ਮਰਜ਼ੀ ਵਧੀਆ ਗੱਡੀ ਖੋਹ ਲੈਣੀ। ਇੱਕ ਵਾਰੀ ਕੀ ਹੋਇਆ ਵੀ ਪੰਜਾਬ ਦੇ ਵਿੱਚ ਇੱਕ ਸੈਂਟਰ ਦੇ ਮਿਨਿਸਟਰ ਦਾ ਕੋਈ ਰਿਸ਼ਤੇਦਾਰ ਆਇਆ, ਉਹਦੇ ਕੋਲ ਗੱਡੀ ਬੜੀ ਮਹਿੰਗੀ ਸੀ, ਉਹਨੇ ਉਹਦੀ ਗੱਡੀ ਵੀ ਖੋਹ ਲਈ। ਸੈਂਟਰ ਦੇ ਮਿਨਿਸਟਰ ਦੇ ਰਿਸ਼ਤੇਦਾਰ ਦੀ ਗੱਡੀ ਵੀ ਖੋਹ ਲਈ। ਉਹਨੇ ਮਿਨਿਸਟਰ ਨੂੰ ਫੋਨ ਕੀਤਾ ਵੀ ਪੰਜਾਬ ਵਿੱਚ ਹੋ ਕੀ ਰਿਹਾ ਵਾ, ਇਹ ਕਿਹੜਾ ਬੰਦਾ ਵਾ ਜਿਹਦੇ 'ਚ ਇੰਨੀ ਪਾਵਰ ਆ ਵੀ ਜਿਹੜਾ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ। ਬਸ ਫਿਰ ਸੈਂਟਰ 'ਚੋਂ ਫੋਨ ਖੜਕੇ ਵੀ ਉਹਨੂੰ ਨੱਥ ਪਾਓ, ਉਹਨੂੰ ਕੰਟਰੋਲ ਕਰੋ। ਹੌਲੀ ਹੌਲੀ ਕਰਕੇ ਫਿਰ ਜਿਸ ਸਰਕਾਰ ਨੇ ਉਹਨੂੰ ਚੁੱਕਿਆ ਸੀ, ਹੌਲੀ ਹੌਲੀ ਕਰਕੇ ਉਹਦੀ ਤਾਕਤ ਫਿਰ ਖੋਹਣੀ ਸ਼ੁਰੂ ਕਰ ਦਿੱਤੀ। ਫਿਰ ਉਹਨੂੰ ਜੇਲ੍ਹ ਵੀ ਹੋ ਗਈ ਤੇ ਜੇਲ੍ਹ ਦੇ ਵਿੱਚ ਜਿਹੜਾ ਉਹ ਸਿੰਘਾਂ ਨੂੰ ਪਹਿਲਾਂ ਜਿਉਂਦਿਆਂ ਸਾੜਦਾ ਸੀ ਨਾ, ਜੇਲ੍ਹ ਦੇ ਵਿੱਚ ਫਿਰ ਗੁਰੂ ਦੇ ਸਿੰਘਾਂ ਨੇ ਉਹਦੇ ਉੱਤੇ ਤੇਲ ਪਾ ਕੇ ਉਹਨੂੰ ਜਿਉਂਦੇ ਨੂੰ ਅੱਗ ਲਾ ਕੇ ਸਾੜ ਦਿੱਤਾ। ਇੱਥੇ ਜਿਹਨੇ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਸਾੜਿਆ ਸੀ, ਭਾਈ ਬਾਘ ਸਿੰਘ ਨੇ ਉਹਨੂੰ ਜਿਉਂਦੇ ਨੂੰ ਸਾਧ ਸੰਗਤ ਜੀ ਫਿਰ ਜਿਹੜਾ ਅਸੀਂ ਸਾੜ ਦਿੱਤਾ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਇਰਦ ਗਿਰਦ ਫਿਰ ਕੇ ਕਰਤਾਰਪੁਰ ਸਾਹਿਬ ਦੇ ਇਲਾਕੇ 'ਚ ਲਿਖਿਆ ਹੈ ਕਿ ਸੱਤ ਮਹੀਨੇ ਨਾਮਦਾਨ ਦੇ ਗੱਫੇ ਵੰਡੇ, ਕਰਤਾਰਪੁਰ ਵਿੱਚ ਮਕਾਨ ਬਣਵਾਏ, ਬਾਗ ਲਵਾ- ਲਗਵਾਇਆ, ਆਪਣੇ ਪਿਤਾ ਗੁਰੂ ਦੀ ਬਣਾਈ ਨਗਰੀ ਨੂੰ ਰੌਣਕ ਦਿੱਤੀ ਤੇ ਇੱਥੇ ਵਿਸਾਖੀ ਨੂੰ ਜੋੜ ਮੇਲਾ ਲੱਗਣ ਦੀ ਪਿਰਤ ਟੋਰੀ ਜੋ ਹੁਣ ਤੱਕ ਕਾਇਮ ਹੈ। ਐਸੇ ਮਹਾਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਇਤਿਹਾਸ ਹੈ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫ।